Panjab University 'ਚ ਪੜ੍ਹਦੀ ਇੱਕ ਕੁੜੀ ਦੀ ਧੌਣ ਨੂੰ ਹੱਥ ਪਾਉਣਾ ਤੇ ਉਹਦੀ ਬਾਂਹ ਮਰੋੜ ਕੇ ਉਹਨੂੰ ਗੇਟ ਤੇ ਰੋਕ ਲੈਣਾ, ਇਹ ਗੁੰਡਾਗਰਦੀ ਕੀਤੀ ਆ ਸੈਂਟਰ ਵੱਲੋਂ ਭੇਜੇ ਹੋਏ ਖਾਕੀ ਨੀਕਰ ਵਾਲੇ ਪੁਲਿਸ ਵਾਲਿਆਂ ਨੇ। ਇੱਕ ਕੁੜੀ ਜਿਹਦੇ ਕੋਲੇ ਪ੍ਰੋਪਰ ਆਈਡੀ ਕਾਰਡ ਸੀ, ਮੋਢੇ ਉਹਦੇ ਕਿਤਾਬਾਂ ਵਾਲਾ ਬੈਗ ਪਾਇਆ ਸੀ, ਫੇਰ ਉਹਦੇ ਨਾਲ ਜ਼ਬਰਦਸਤੀ ਕਰਨ ਦਾ ਹੱਕ ਪੁਲਿਸ ਵਾਲਿਆਂ ਨੂੰ ਕਿਹਨੇ ਦੇਤਾ? ਇੱਕ ਸ਼ਾਂਤਮਈ ਧਰਨਾ ਲਾਉਣ ਆਏ ਬੱਚਿਆਂ ਤੇ ਬਜ਼ੁਰਗਾਂ ਨੂੰ ਡੰਡਿਆਂ ਨਾਲ ਕੁੱਟਿਆ ਗਿਆ। ਇਹ ਸੋਚੀ ਸਮਝੀ ਸੈਂਟਰ ਦੀ ਸਿੱਧੀ ਸਿੱਧੀ ਚਾਲ ਸੀ, ਕਿਉਂਕਿ ਜਿਹੜੇ ਧਰਨੇ ਦੀ ਅਨਾਉਂਸਮੈਂਟ ਪਹਿਲਾਂ ਹੀ ਹੋ ਚੁੱਕੀ ਸੀ ਕਿ ਅਸੀਂ 10 ਤਰੀਕ ਨੂੰ ਯੂਨੀਵਰਸਿਟੀ ਦੇ ਅੰਦਰ ਸ਼ਾਂਤਮਈ ਧਰਨਾ ਲਾਉਣਾ, ਤੇ ਫਿਰ ਵੀ ਪੁਲਿਸ ਨੂੰ ਬੈਰੀਕੇਡ ਕਰਨ ਦਾ ਕੀ ਹੱਕ ਸੀ? ਇੱਕ ਸ਼ਾਂਤਮਈ ਧਰਨਾ ਲਾਉਣਾ ਆਪਣਾ ਡੈਮੋਕ੍ਰੈਟਿਕ ਰਾਈਟ ਆ, ਆਪਣਾ ਹੱਕ ਆ। ਉੱਥੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਪ੍ਰੈਜ਼ੈਂਟ ਸੀ, ਫਿਰ ਵੀ ਉਹਨਾਂ ਨੂੰ ਬੈਰੀਕੇਡ ਕਰਕੇ ਯੂਨੀਵਰਸਿਟੀ ਦੇ ਬਾਹਰ ਰੋਕਿਆ ਗਿਆ। ਪਲਾਨ ਹੀ ਇਹ ਸੀ ਕਿ ਅਸੀਂ ਇਹਨਾਂ ਨੂੰ ਤੰਗ ਕਰਾਂਗੇ ਤੇ ਤੰਗ ਹੋ ਕੇ ਇਹ ਕੋਈ ਗਲਤੀ ਕਰਨ ਤੇ ਫਿਰ ਅਸੀਂ ਇਹਨਾਂ ਨੂੰ ਕੁੱਟੀਏ ਤੇ ਚੱਕ ਕੇ ਇਹਨਾਂ ਨੂੰ ਅੰਦਰ ਸਿੱਟੀਏ। ਇਸੇ ਪਲੈਨਿੰਗ ਨਾਲ ਪੁਲਿਸ ਨੇ ਯੂਨੀਵਰਸਿਟੀ ਨੂੰ ਘੇਰਿਆ ਸੀ। ਪਰ ਦਿੱਲੀ ਵਾਲੇ ਹਰ ਵਾਰ ਭੁੱਲ ਜਾਂਦੇ ਆ ਕਿ ਜਿੰਨੇ ਵਾਰੀ ਵੀ ਇਹਨਾਂ ਨੇ ਬੈਰੀਕੇਡ ਲਾਏ ਆ, ਓਨੇ ਵਾਰ ਹੀ ਪੰਜਾਬ ਨੇ ਉਹ ਬੈਰੀਕੇਡ ਪੱਟ ਕੇ ਸਿੱਟੇ ਆ। ਪੁਲਿਸ ਵੱਲੋਂ ਜਾਣ ਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ। ਖਾਲੀ ਹੱਥ ਆਏ ਹੋਏ Students ਤੋਂ ਇਹਨਾਂ ਨੂੰ ਕੀ ਖਤਰਾ ਸੀ, ਜਿਹੜੇ ਆਪਦੀ ਹੀ ਯੂਨੀਵਰਸਿਟੀ ਦੇ ਅੰਦਰ ਜਾਣਾ ਚਾਹੁੰਦੇ ਸੀ, ਜਿੱਥੇ ਉਹਨਾਂ ਨੇ ਫੀਸ ਦਿੱਤੀ ਆ? ਹੁਣ ਇਹ ਸਾਰੀ ਚੀਜ਼ ਦਾ ਨਤੀਜਾ ਕੀ ਨਿਕਲਿਆ? ਸੈਨੇਟ ਵਾਲੀ ਨੋਟੀਫਿਕੇਸ਼ਨ ਆਉਂਦੀ ਹੈ ਤੇ ਉਸ ਨੋਟੀਫਿਕੇਸ਼ਨ ਨੂੰ ਇਹਨਾਂ ਵੱਲੋਂ ਵਿਡਰਾਅ ਕਰ ਲਿਆ ਜਾਂਦਾ ਕਿ ਜੀ ਚਲੋ ਅਸੀਂ ਨਵੀਂ ਸੈਨੇਟ ਨਹੀਂ ਬਣਾਉਂਦੇ। ਪਰ ਇਹ ਇੱਕ ਛਲਾਵਾ ਸੀ, ਇੱਕ ਧੋਖਾ ਸੀ, ਜਿਹੜਾ ਪੰਜਾਬੀਆਂ ਨੂੰ ਗੁੰਮਰਾਹ ਕਰਨ ਲਈ ਇਹਨਾਂ ਵੱਲੋਂ ਦਿੱਤਾ ਗਿਆ, ਕਿਉਂਕਿ ਜਿਹੜੇ 91 ਮੈਂਬਰੀ ਸੈਨੇਟ ਇਲੈਕਸ਼ਨ ਹੋਣੇ ਸੀ, ਉਸ ਇਲੈਕਸ਼ਨ ਦੀ ਡੇਟ ਸੈਂਟਰ ਵੱਲੋਂ ਹਜੇ ਤੱਕ ਨਹੀਂ ਦਿੱਤੀ ਗਈ। ਹੁਣ ਇੱਕ ਪਾਸੇ ਤਾਂ ਇਹ ਕਹਿ ਰਿਹਾ ਕਿ ਨੋਟੀਫਿਕੇਸ਼ਨ ਅਸੀਂ ਵਾਪਸ ਲੈ ਲਿਆ, ਮਤਲਬ ਵਿਡਰਾਅ ਕਰ ਲਿਆ, ਤੇ ਦੂਜੇ ਪਾਸੇ ਇਲੈਕਸ਼ਨ ਦੀ ਡੇਟ ਨਹੀਂ ਦੇ ਰਹੇ। ਮਤਲਬ ਹਜੇ ਵੀ ਇਹਨਾਂ ਵੱਲੋਂ ਗੰਦੀ ਰਾਜਨੀਤੀ ਕੀਤੀ ਜਾ ਰਹੀ ਹੈ। ਇਹ ਧਰਨਾ ਆਪਣੇ ਲਈ ਬਹੁਤ ਵੱਡੀ ਜਿੱਤ ਸੀ। ਇਸ ਧਰਨੇ ਤੋਂ ਦਿੱਲੀ ਵਾਲਿਆਂ ਨੂੰ ਇੰਨਾ ਕੁ ਤਾਂ ਪਤਾ ਲੱਗ ਗਿਆ ਹੋਊਗਾ ਕਿ ਇਹ ਪੰਜਾਬ ਯੂਨੀਵਰਸਿਟੀ ਨੂੰ ਐਂ ਨਹੀਂ ਛੱਡਦੇ। ਹਰ ਪੰਜਾਬੀ ਕੋਲੇ ਇਹ ਵੀਡੀਓ ਪਹੁੰਚਦੀ ਕਰ ਦਿਓ ਤਾਂ ਕਿ ਜਿਹੜੇ ਡੰਡੇ ਇਹਨਾਂ ਨੇ ਸਾਡੇ ਮਾਰੇ ਆ, ਉਸੇ ਡੰਡੇ ਨਾਲ ਪੰਜਾਬ ਯੂਨੀਵਰਸਿਟੀ ਨੂੰ ਆਪਾਂ ਪੰਜਾਬ ਦੀ ਹੀ ਰੱਖਣਾ।